ਸ਼ਹੀਦੋਂ ਕੀ ਚਿਤਾਂਓ ਪਰ ਲਗੇਂਗੇ ਹਰ ਬਰਸ ਮੇਲੇ, ਵਤਨ ਪਰ ਮਿਟਨੇ ਵਾਲੋਂ ਕਾ ਯਹੀ ਹੋਗਾ ਬਾਕੀ ਨਿਸ਼ਾਂ। ਸਿੱਖ ਬਟਾਲੀਅਨ ਦੇ ਇਸ ਸਮੂਹ ਸਾਬਕਾ ਸੈਨਿਕ ਦੇ ਸਹਿਯੋਗ ਨਾਲ ਬਟਾਲੀਅਨ ਦੇ ਸਾਰੇ ਸ਼ਹੀਦ ਸੈਨਿਕਾਂ ਦੀ ਸ਼ਹਾਦਤ ਨੂੰ ਸਮਰਪਿਤ 25ਵਾਂ ਕਾਰਗਿਲ ਦਿਵਸ 21 ਜੁਲਾਈ ਦਿਨ ਐਤਵਾਰ ਨੂੰ ਗੁਰਦੁਆਰਾ ਸ੍ਰੀ ਰੇਰੂ ਸਾਹਿਬ, ਪਾਤਸ਼ਾਹੀ 10ਵੀਂ, ਨੰਦਪੁਰ ਸਾਹਨੇਵਾਲ ਨੇੜੇ ਲੁਧਿਆਣਾ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ਹੀਦ ਸੈਨਿਕਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਏਗਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸ਼ੁਭ ਕਰਮ ਤੇ ਕਬਹੂ ਨਾ ਟਰੋ, ਨਾਨਕ ਮੁਹਰ ਸੋ ਜਨ ਜਾਏ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼ਰੀਫ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਅਤੇ ਇਸ ਦੇ ਬਟਾਲੀਅਨ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ 25ਵਾਂ ਕਾਰਗਿਲ ਦਿਵਸ ਮਨਾਇਆ ਜਾ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ। ਸਰਦਾਰ ਸ਼ਮਸ਼ੇਰ ਸਿੰਘ ਦਿਓਲ, ਹੌਲਦਾਰ ਸਰਦਾਰ ਪਰਮਿੰਦਰ ਸਿੰਘ ਜੀ ਹਰਾ। ਸੋ ਬੇਨਤੀ ਹੈ ਕਿ ਆਪਣਾ ਸਨਮਾਨ ਗੁਰੂ ਘਰ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪੰਜਵਾਂ ਕਾਰਗਿਲ ਦਿਵਸ ਮਨਾ ਰਹੇ 14 ਸਿੱਖ ਦੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨ, ਸਭ ਨਾਲੋਂ ਪਹਿਲਾਂ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਦਾ ਪ੍ਰਮਾਣ ਦਿਓ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਮਨਸਾ ਸੋਵਿਆ ਹੱਕ ਹੈ ਤੇ ਹੋਏ ਮਰਨ ਪਰਵਾਨੋ। ਅੱਜ ਅਸੀਂ ਸਾਰੇ ਹੀ 14 ਸਿੱਖ ਪਰਿਵਾਰ ਦੇ ਮੈਂਬਰ ਸਾਹਿਬਾਨ ਮਿਲ ਕੇ ਬਟਾਲੀਅਨ ਦੇ ਸਾਰੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ 25ਵਾਂ ਕਾਰਗਿਲ ਦਿਵਸ ਮਨਾ ਰਹੇ ਹਾਂ। ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਮੈਂਬਰ ਸਾਹਿਬਾਨ ਆਏ ਨੇ ਤੇ ਉਹ ਵੀ ਆ ਕੇ ਗੁਰੂ ਦਰਬਾਰ ਵਿੱਚ ਆਪਣਾ ਸਨਮਾਨ ਪ੍ਰਾਪਤ ਕਰਨ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਤੋਂ ਇਲਾਵਾ ਸਿਪਾਹੀ ਰਣਜੀਤ ਸਿੰਘ ਸੈਨਾ ਮੈਡਲ, ਅਗਰ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਮੈਂਬਰ। ਹੁਣ ਬੇਨਤੀ ਕਰਾਂਗਾ ਜਥੇਦਾਰ ਸੰਤਾ ਸਿੰਘ ਜੀ ਆਏ ਹੋਣ 2 ਮਿੰਟ ਵਾਸਤੇ, ਉਹ ਸਾਰੇ ਸੰਗਤਾਂ ਦਾ ਧੰਨਵਾਦ ਕਰਨਗੇ। ਮੈਸੇਜ ਪਹੁੰਚਿਆ ਹੈ, ਸਾਡੇ ਵਾਸਤੇ ਬਹੁਤ ਫਖਰ ਦੀ ਗੱਲ ਹੈ ਕਿ ਸਾਡੀ ਬਟਾਲੀਅਨ ਦੇ, ਸਾਡੀ ਰੈਜੀਮੈਂਟ ਦੇ colonel of the regiment General KK Singh ਸਾਹਿਬ, ਜਿਹੜੇ ਆਪਣੇ ਯੂਨਿਟ ਦੇ ਸੀਓ ਸਾਹਿਬ ਰਹਿ ਚੁੱਕੇ ਨੇ, ਉਹਨਾਂ ਵੱਲੋਂ ਇੱਕ ਮੈਸੇਜ ਆਇਆ। ਉਹਨਾਂ ਨੇ ਸਾਰੇ ਮੈਂਬਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਕੀਤਾ, ਜਿੰਨੇ ਵੀ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ। ਤੇ ਸਾਹਿਬ ਨੇ ਕਿਹਾ ਕਿ ਅੱਜ ਮੇਰੇ ਕੋਲ ਸਮਾਂ ਨਹੀਂ ਸੀ, ਮੈਂ ਆ ਨਹੀਂ ਸਕਿਆ, ਪਹੁੰਚ ਨਹੀਂ ਸਕੇ। ਤੇ ਅੱਗੇ
ਕਰਦੇ ਨੇ, ਇਹਨਾਂ ਨੂੰ ਸ਼ੌਕ ਵੀ ਹੈ ਸੇਵਾ ਕਰਨ ਦਾ। ਔਰ ਤੁਹਾਡਾ ਸਹਿਯੋਗ ਵੱਡਾ ਮਿਲਿਆ, ਤੁਸੀਂ ਵੱਖ-ਵੱਖ ਇਲਾਕਿਆਂ ਤੋਂ ਆਏ ਹੋ, ਤੁਹਾਡੇ ਆਉਣ ਤੇ ਵੀ ਤੁਹਾਨੂੰ ਜੀ ਆਇਆਂ ਵੀ ਕਹਿੰਦੇ ਆ, ਤੁਹਾਡਾ ਧੰਨਵਾਦ ਵੀ ਕਹਿੰਦੇ ਆ। ਜ਼ਰੂਰ ਇਹ ਦਿਨ ਮਨਾਇਆ ਕਰੋ ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਪੁਰਖਿਆਂ ਨੇ ਸਾਡੇ ਦੇਸ਼ ਦੀ ਰੱਖਿਆ ਕਰਦੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਨੇ, ਤੇ ਤਾਂ ਕਿ ਸਾਡਾ ਇਤਿਹਾਸ ਜਿਹੜਾ ਉਹ ਦੁਹਰਾਉਂਦਾ ਰਹੇ, ਤਾਂ ਕਿ ਸਾਡੀ, ਕਿਉਂਕਿ ਦਸ਼ਮੇਸ਼ ਪਿਤਾ ਨੇ ਜਿਹੜੀ ਆਪਣੀ ਖਾਲਸਾ ਪੰਥ ਸਾਜਣ ਤੋਂ ਬਾਅਦ ਜਿੰਨੇ ਵੀ ਸੰਘਰਸ਼ ਹੋਏ ਨੇ, ਅਸੀਂ ਉਹਨਾਂ ਸੰਘਰਸ਼ਾਂ ਦੇ ਲੀਹ ਤੇ ਚੱਲ ਕੇ ਬਹਾਦਰੀ ਹਾਸਲ ਕਰਦੇ ਹਾਂ। ਸੋ ਗੁਰੂ ਤੁਹਾਡੇ ਤੇ ਰਹਿਮਤ ਕਰੇ, ਸਾਡੇ ਤੇ ਮਿਹਰਾਂ ਭਰਿਆ ਹੱਥ ਰੱਖੇ, ਰਹਿੰਦਾ ਜੀਵਨ ਤੁਹਾਡਾ ਸੁੱਖਾਂ ਵਾਲਾ ਬਤੀਤ ਹੋਵੇ, ਚੜ੍ਹਦੀ ਕਲਾ ਵਾਲਾ ਬਤੀਤ ਹੋਵੇ। ਇੰਨੀਆਂ ਕੁਝ ਬੇਨਤੀਆਂ ਕਰਦਾ ਹੋਇਆ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪ੍ਰਬੰਧਕਾਂ ਵੱਲੋਂ ਵੀ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋ।
ਅੱਜ ਇਹ ਕਾਰਗਿਲ ਦੇ ਸ਼ਹੀਦਾਂ ਦਾ ਦਿਨ ਮਨਾ ਰਹੀ ਹੈ 14 ਸਿੱਖ ਬਟਾਲੀਅਨ। ਇਹ 25ਵਾਂ ਸ਼ਹੀਦੀ ਦਿਨ ਹੈ। ਇਸ ਤੇ 14 ਸਿੱਖ ਦੇ ਜਿਹੜੇ ਵੈਟਰਨਸ ਨੇ, ਰਿਟਾਇਰਡ ਨੇ ਤੇ ਬਾਕੀ ਦੂਜੇ ਪਲਟਨਾਂ ਦੇ ਵੀ ਇਹਨਾਂ ਨੇ ਯੋਗਦਾਨ ਪਾਇਆ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਖਾਸ ਕਰਕੇ ਸ਼ਮਸ਼ੇਰ ਸਿੰਘ ਸਾਹਿਬ ਦਾ, ਜਿਹੜੇ ਕਿ ਸਭ ਤੋਂ ਮੋਢੀ ਹੋ ਕੇ ਇਹ ਸਾਰਾ ਫੰਕਸ਼ਨ ਆਰਗੇਨਾਈਜ਼ ਕਰਵਾਇਆ ਹੈ, ਤੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਤੇ ਇਸ ਦੇ ਨਾਲ ਨਾਲ ਜਿਹੜੀ ਪ੍ਰਸ਼ੰਸਾ ਦੇ ਪਾਤਰ ਨੇ, ਇਹ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਹੈੱਡ ਤੋਂ ਲੈ ਕੇ ਨੀਚੇ ਤੱਕ ਦੇ, ਬੜਾ ਸਹਿਯੋਗ ਦਿੱਤਾ ਹੈ ਤੇ ਉਹਨਾਂ ਦੇ ਮਦਦ ਤੋਂ ਬਗੈਰ ਇੱਥੇ ਸਾਡਾ ਆਰਗੇਨਾਈਜ਼ ਨਹੀਂ ਸੀ ਹੋ ਸਕਦਾ ਫੰਕਸ਼ਨ। ਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਮੈਂ ਨਿੱਜੀ ਤੌਰ ਦੇ ਉੱਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼ਮਸ਼ੇਰ ਸਾਹਿਬ ਦਾ ਤੇ ਬਾਕੀ ਜਿਹੜੇ ਨੁਮਾਇੰਦੇ ਆਪਣੇ 14 ਸਿੱਖ ਦੇ ਵੈਟਰਨਸ ਇੱਥੇ ਹਾਜ਼ਰ ਹੋਏ ਨੇ ਤੇ ਵਿਡੋਜ਼ ਤੇ ਉਹਨਾਂ ਦੇ ਪਰਿਵਾਰ ਜਿੰਨੇ ਵੀ ਹਾਜ਼ਰ ਹੋਏ ਨੇ, ਬਹੁਤ ਬਹੁਤ ਧੰਨਵਾਦ ਕਰਦਾ।
ਸਮੂਹ 14 ਸਿੱਖ ਬਟਾਲੀਅਨ, ਐਕਸ ਸਰਵਿਸਮੈਨ ਤੇ ਸਮੂਹ 14 ਸਿੱਖਾਂ ਦੇ ਹਾਜ਼ਰ ਜਵਾਨ, ਜੇਸੀਓ ਅਫਸਰ, ਸਾਰਿਆਂ ਦਾ ਬਹੁਤ ਬਹੁਤ ਧੰਨ। ਜਿੰਨੇ ਇਸ ਫੰਕਸ਼ਨ ਤੇ ਪਹੁੰਚੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਆ ਅਤੇ ਗਾਹਾਂ ਤੋਂ ਆਸ ਕਰਦੇ ਹਾਂ ਵੀ ਇਸ ਤੋਂ ਵੀ ਅਸੀਂ ਵਧੀਆ ਪ੍ਰੋਗਰਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 14 ਸਿੱਖ ਬਟਾਲੀਅਨ ਅਤੇ 14 ਸਿੱਖ ਬਟਾਲੀਅਨ ਦੇ ਸਮੂਹ ਸਾਬਕਾ ਸੈਨਿਕ ਜਿੰਨੇ ਵੀ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ 25ਵਾਂ ਕਾਰਗਿਲ ਦਿਵਸ ਜਿਹੜਾ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਉਹ ਮਨਾਇਆ ਹੈ, ਜਿਸ ਵਿੱਚ ਅਸੀਂ ਬਟਾਲੀਅਨ ਦੇ ਸਾਡੇ ਜਿੰਨੇ ਵੀ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਔਨ ਡਿਊਟੀ ਆਪਣੀ ਸ਼ਹਾਦਤ ਦਿੱਤੀ ਹੈ, ਚਾਹੇ ਉਹ ਕਾਰਗਿਲ ਦੀ ਲੜਾਈ 'ਚ ਹੋਵੇ, ਚਾਹੇ ਕਿਸੇ J&K ਦੇ ਆਪਰੇਸ਼ਨ ਦੇ ਵਿੱਚ ਹੋਵੇ, ਚਾਹੇ ਕਿਸੇ ਟ੍ਰੇਨਿੰਗ ਦੌਰਾਨ ਹੋਵੇ, ਉਹਨਾਂ ਸਾਰੇ ਸ਼ਹੀਦਾਂ ਦੀ ਯਾਦ ਨੂੰ ਅਸੀਂ ਕਾਰਗਿਲ ਡੇ ਦੇ ਦਿਵਸ ਦੇ ਅੰਦਰ ਮੁੱਖ ਰੱਖ ਕੇ ਉਹਨਾਂ ਨੂੰ ਮਨਾਇਆ, ਉਹਨਾਂ ਦੇ ਪਰਿਵਾਰਾਂ ਨੂੰ ਇੱਥੇ ਬੁਲਾਇਆ ਹੈ, ਉਹਨਾਂ ਸਾਰਿਆਂ ਦੇ ਸ਼ਹੀਦਾਂ ਪਰਿਵਾਰਾਂ ਦਾ ਸਨਮਾਨ ਕੀਤਾ ਹੈ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਸਾਡੇ ਸ਼ਹੀਦਾਂ ਦੇ ਪਰਿਵਾਰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖਣ, ਗੁਰੂ ਪਾਤਸ਼ਾਹ ਰੱਖੇ ਉਹਨਾਂ ਨੂੰ, ਤੇ ਸਾਡੇ 14 ਸਿੱਖ ਪਰਿਵਾਰ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਹਮੇਸ਼ਾ ਹੀ ਗੁਰੂ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਇਸੇ ਤਰ੍ਹਾਂ ਹੀ ਆਪਣੇ ਸ਼ਹੀਦਾਂ ਦੀ ਯਾਦ ਜਿਹੜੀ ਹੈ ਮਨਾਉਂਦੇ ਰਹੀਏ, ਕਿਉਂਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਹਮੇਸ਼ਾ ਉਹਨਾਂ ਕੌਮਾਂ ਦਾ ਨਾਮ ਹੁੰਦਾ ਹੈ। ਤੋ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਗਿਲ ਦਿਵਸ ਮਨਾਇਆ ਗਿਆ ਹੈ। ਸੋ ਸਾਰੇ ਹੀ ਮੈਂਬਰ ਸਾਹਿਬਾਨ, ਚਾਹੇ ਸਾਡੇ ਸਾਬਕਾ ਸੈਨਿਕ ਹੋਣ, ਕੁਝ ਸਾਡੇ ਯੂਨਿਟ ਦੇ ਵਿੱਚੋਂ ਮੈਂਬਰ ਸਾਹਿਬਾਨ ਆਏ ਨੇ, ਕੁਝ ਦੂਸਰੀਆਂ ਯੂਨਿਟਾਂ ਦੇ ਵਿੱਚੋਂ ਆਏ ਨੇ, ਜਿੰਨੇ ਵੀ ਮੈਂਬਰ ਸਾਹਿਬਾਨ ਸਾਡੇ ਕੋਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਸਮਾਗਮ ਨੂੰ ਸੰਪੂਰਨ ਕਰਨ ਵਾਸਤੇ ਆਪਣਾ ਯੋਗਦਾਨ ਦਿੱਤਾ ਹੈ, ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਸਮੁੱਚੀ ਪ੍ਰਬੰਧਕ ਕਮੇਟੀ, ਸਰਦਾਰ ਬਲਜੀਤ ਸਿੰਘ ਜੀ ਹਰਾ ਪ੍ਰਧਾਨ ਗੁਰਦੁਆਰਾ ਸਾਹਿਬ ਕਮੇਟੀ ਦੇ, ਉਹਨਾਂ ਦੇ ਸਮੂਹ ਪ੍ਰਬੰਧਕ ਕਮੇਟੀ ਇੱਥੋਂ ਦੀ ਤੇ ਬਾਬਾ ਮੇਜਰ ਸਿੰਘ ਜੋ ਕਿ ਕਾਰ ਸੇਵਾ ਲੰਗਰ ਸਾਹਿਬ ਵਾਲੇ ਨੇ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਇਸ ਸਮਾਗਮ ਨੂੰ ਸਫਲ ਕਰਨ ਵਾਸਤੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਤੇ ਸਾਰੀ ਮੀਡੀਆ ਟੀਮ ਜਿਨ੍ਹਾਂ ਨੇ ਆ ਕੇ ਇੱਥੇ ਕਵਰ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਗਮ ਵਿੱਚ ਪਹੁੰਚ ਕੇ ਤੇ ਸਾਡੇ ਪੂਰੇ ਪ੍ਰੋਗਰਾਮ ਨੂੰ ਲਾਈਵ ਵਿਖਾਇਆ ਹੈ ਤੇ ਸਾਡੇ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ। ਅਸੀਂ ਹਮੇਸ਼ਾ ਹੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਸ਼ਹੀਦਾਂ ਦੀ ਯਾਦ ਨੂੰ ਮਨਾਉਂਦੇ ਰਹਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਬਹਾਦਰੀ ਦਾ ਕਿੱਸਾ, ਜਿਸ ਤਰ੍ਹਾਂ ਅਗਵਾਈ ਕੀਤੀ ਸਿੱਖ ਕੌਮ ਨੇ, ਰੈਜੀਮੈਂਟ ਨੂੰ, ਕਿਸ ਤਰ੍ਹਾਂ ਦਾ ਆਦੇਸ਼ ਮਿਲਿਆ ਸੀ ਉਸ ਸਮੇਂ ਕਿ ਇਹ ਜਿਹੜੀ ਜੰਗ ਸ਼ੁਰੂ ਹੋਈ ਸੀ, ਉਸ ਤੋਂ ਬਾਅਦ ਜਿਹੜਾ ਵਿਜੇ ਦਿਵਸ ਮਨਾਇਆ ਗਿਆ ਜੀ?
ਕਾਰਗਿਲ ਦਿਵਸ, ਜਦੋਂ ਕਾਰਗਿਲ ਦੀ ਲੜਾਈ ਚੱਲੀ ਏ, ਬਟਾਲੀਅਨ ਦਿੱਲੀ ਤੋਂ ਚੱਲ ਕੇ ਬਟਾਲਿਕ ਸੈਕਟਰ ਵਿੱਚ ਪਹੁੰਚੀ ਸੀ। ਬਟਾਲਿਕ ਸੈਕਟਰ ਦੇ ਵਿੱਚ ਉਸ ਸਮੇਂ ਜਿਸ ਜਗ੍ਹਾ ਤੇ ਬਟਾਲੀਅਨ ਨੂੰ ਡਿਪਲਾਏ ਹੋਣ ਦਾ ਆਦੇਸ਼ ਮਿਲਿਆ ਸੀ, ਬਟਾਲੀਅਨ ਵਾਸਤੇ ਬਹੁਤ ਹੀ ਔਖਾ ਕੰਮ ਸੀ, ਕਿਉਂਕਿ ਪੀਸ ਸਟੇਸ਼ਨ ਤੋਂ ਜਦੋਂ ਜਾ ਕੇ ਫੀਲਡ ਸਟੇਸ਼ਨ ਤੇ ਜਾਈਦਾ ਹੈ ਤੇ ਉੱਥੋਂ ਦੇ ਜਿਹੜਾ ਵਾਤਾਵਰਨ ਹੁੰਦਾ ਹੈ, ਉਹਦੇ ਅਨੁਕੂਲ ਆਪਣੇ ਆਪ ਨੂੰ ਬਣਾਉਣਾ ਪੈਂਦਾ ਹੈ। ਲੇਕਿਨ ਇਹ ਦਸ਼ਮੇਸ਼ ਪਾਤਸ਼ਾਹ ਦੀ ਕੌਮ ਹੈ, ਗੁਰੂ ਪਾਤਸ਼ਾਹ ਨੇ ਥਾਪੜਾ ਦਿੱਤਾ ਹਮੇਸ਼ਾ ਇਸ ਕੌਮ ਨੂੰ। ਇਹਨਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਉਸ ਸਮੇਂ ਉਸ ਲੋਕੇਸ਼ਨ ਵਿੱਚ ਪਹੁੰਚ ਕੇ ਦੁਸ਼ਮਣਾਂ ਦੇ ਨਾਲ ਇਹਨਾਂ ਨੇ ਜਦੋਂ ਸਾਹਮਣਾ ਹੋਇਆ ਤੇ ਗੁਰੂ ਪਾਤਸ਼ਾਹ ਦੀ ਐਸੀ ਕਿਰਪਾ ਹੋਈ ਕਿ ਸਭ ਨਾਲੋਂ ਵੱਡੀ ਚੀਜ਼ ਇੱਕ ਨਾ ਬਟਾਲੀਅਨ ਨੇ ਕੀਤੀ ਕਿ ਦੁਸ਼ਮਣ ਦੇ ਏਰੀਆ 'ਚ ਤਕਰੀਬਨ 5 ਕਿਲੋਮੀਟਰ ਅੱਗੇ ਜਾ ਕੇ ਦੁਸ਼ਮਣ ਦੇ ਇਲਾਕੇ ਵਿੱਚ ਜਾ ਕੇ ਪੋਸਟ ਵੀ ਲਈ। ਸਾਡੇ ਤਿੰਨ ਸਾਡੇ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਉੱਥੇ। ਉੱਥੋਂ ਬਟਾਲੀਅਨ ਨੇ ਬਹੁਤ ਨਾਮ ਕਮਾਇਆ। ਸਾਡੀ ਸਿੱਖ ਰੈਜੀਮੈਂਟ ਦੀਆਂ ਦੋ ਬਟਾਲੀਅਨਾਂ, 14 ਸਿੱਖ ਬਟਾਲੀਅਨ ਤੇ 8 ਸਿੱਖ ਬਟਾਲੀਅਨ, ਜਿਨ੍ਹਾਂ ਨੇ ਇਸ ਲੜਾਈ ਵਿੱਚ ਹਿੱਸਾ ਲਿਆ ਸੀ ਤੇ ਪੂਰੀ ਸਿੱਖ ਕੌਮ ਨੂੰ, ਪੂਰੀ ਸਿੱਖ ਰੈਜੀਮੈਂਟ ਨੂੰ ਇਹਨਾਂ ਦੋਵਾਂ ਬਟਾਲੀਅਨ ਉੱਤੇ ਨਾਜ਼ ਹੈ। ਇਹਨਾਂ ਦੇ ਸੂਰਵੀਰਾਂ ਨੇ ਪਾਕਿਸਤਾਨ ਦੀ ਜਿਹੜੀ ਸੈਨਾ ਸੀ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਜਿਹੜਾ ਤਿਰੰਗਾ ਸੀ, ਉੱਚੀਆਂ ਚੋਟੀਆਂ ਉੱਤੇ ਜਾ ਕੇ ਲਹਿਰਾਇਆ।
ਤੇ ਲੋਕਾਂ ਦਾ ਵੀ ਕਾਫੀ ਇੱਕ ਸੀਗਾ ਕਿ ਫੌਜੀ ਵੀਰਾਂ ਦੇ ਉੱਤੇ ਜਿਸ ਤਰ੍ਹਾਂ ਬਾਰਡਰ ਦੇ ਉੱਤੇ ਸੈਨਾ ਲੱਗੀ ਸੀ ਉਸ ਸਮੇਂ, ਕਿ ਕਿਸੇ ਟਾਈਮ ਵੀ ਜਿਹੜੀ ਜੰਗ ਸ਼ੁਰੂ ਹੋ ਸਕਦੀ ਆ, ਕਿਤੇ ਨਾ ਕਿਤੇ ਵੀ ਕਿਸੇ ਟਾਈਮ ਵੀ ਆਦੇਸ਼ ਹੋ ਸਕਦਾ। ਤੇ ਕਿੰਨੇ ਫੌਜੀ ਜਵਾਨ ਜਿਹੜੇ ਗਏ ਸੀ ਸ਼ੁਰੂਆਤ ਦੇ ਵਿੱਚ?
ਉਸ ਸਮੇਂ ਕੋਈ ਪੱਕਾ ਨਹੀਂ ਸੀ ਕਿੰਨੇ ਸੈਨਿਕ ਜਾਣਗੇ, ਕਿਉਂਕਿ ਜਿਸ ਤਰ੍ਹਾਂ ਦੁਸ਼ਮਣ ਦੀ ਸਟਰੈਂਥ ਵੇਖਦੇ ਰਹੇ, ਉਸੇ ਤਰ੍ਹਾਂ ਹੀ ਡਿਪਲਾਇਮੈਂਟ ਹੋਣ ਦਾ ਸਭ ਨੂੰ ਆਦੇਸ਼ ਮਿਲਦਾ ਰਹਿੰਦਾ ਸੀ। ਤੇ ਸਾਡੀ ਬਟਾਲੀਅਨ ਨੂੰ ਵੀ, ਕਿਉਂਕਿ ਇੱਕ ਸਿੱਖ ਰੈਜੀਮੈਂਟ ਜਿਹੜੀ ਹੈ, ਇੰਡੀਅਨ ਆਰਮੀ ਦੀ ਬਹਾਦਰ ਯੂਨਿਟਾਂ ਦੇ ਵਿੱਚੋਂ ਇਹਨੂੰ ਜਾਣਿਆ ਜਾਂਦਾ, ਕਿਉਂਕਿ ਸਾਰਾਗੜ੍ਹੀ ਲੜਾਈ ਤੁਸੀਂ ਸੁਣੀ ਹੋਣੀ ਹੈ। ਸਾਰਾਗੜ੍ਹੀ ਦੀ ਲੜਾਈ ਇੱਕ ਐਸੀ ਲੜਾਈ ਹੋਈ ਹੈ ਜੋ ਕਿ ਸਿੱਖ ਰੈਜੀਮੈਂਟ ਨੇ ਲੜੀ, ਕਿਉਂਕਿ ਸਿੱਖ ਰੈਜੀਮੈਂਟ ਦਾ ਇਤਿਹਾਸ ਅਸੀਂ ਵੇਖੀਏ ਤੇ ਸਿੱਖ ਰੈਜੀਮੈਂਟ ਦਾ ਇਤਿਹਾਸ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਉੱਚਾ ਇਤਿਹਾਸ ਹੈ। ਤੋ ਸਾਡੀਆਂ ਦੋ ਰੈਜੀਮੈਂਟਾਂ 14 ਸਿੱਖ ਤੇ 8 ਸਿੱਖ ਬਟਾਲੀਅਨ ਨੇ ਇਸ ਲੜਾਈ ਵਿੱਚ ਹਿੱਸਾ ਲਿਆ ਸੀ ਤੇ ਇਸ ਲੜਾਈ ਵਿੱਚ ਹਿੱਸਾ ਲੈ ਕੇ ਇਹਨਾਂ ਦੋਨਾਂ ਨੇ ਹੀ ਸਿੱਖ ਰੈਜੀਮੈਂਟ ਤੇ ਇੰਡੀਅਨ ਆਰਮੀ ਦਾ ਨਾਮ ਬਹੁਤ ਹੀ ਜ਼ਿਆਦਾ ਰੋਸ਼ਨ ਕੀਤਾ।
ਕਿੰਨੇ ਦਿਨ ਚੱਲੀ ਸੀ ਇਹ ਲੜਾਈ?
ਇਹ ਲੜਾਈ ਲਗਭਗ ਜਿਹੜੀ ਸੀ 2.5 ਮਹੀਨੇ ਦੇ ਲਗਭਗ ਚੱਲੀ ਸੀ, ਸ਼ੁਰੂ ਤੋਂ ਲੈ ਕੇ ਜਦੋਂ ਸਟਾਰਟਿੰਗ ਹੋਈ ਤੇ ਲਾਸਟ ਜਾ ਕੇ ਕਾਫੀ ਸਮਾਂ ਚੱਲਣ ਤੋਂ ਬਾਅਦ ਜਾ ਕੇ ਸਮਾਪਤ ਹੋਈ।
ਕੀ ਕਹਿਣਾ ਚਾਹੁੰਦੇ ਹੋ ਫੌਜੀ ਵੀਰਾਂ ਨੂੰ ਅੱਜ ਜਿਹੜੇ ਨੌਜਵਾਨ ਫੌਜ 'ਚ ਭਰਤੀ ਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਭ ਨਾਲੋਂ ਪਹਿਲਾਂ ਕਿ ਆਪਣੇ ਵਾਸਤੇ ਸਿੱਖ ਕੌਮ, ਉਸ ਤੋਂ ਬਾਅਦ ਦੇਸ਼ ਆਪਣਾ ਜਿਹੜਾ ਹੈ ਸਰਵੋੱਚ ਹੈ। ਆਪਣੀ ਕੌਮ ਦਾ ਮਾਣ ਰੱਖੋ, ਆਪਣੇ ਦੇਸ਼ ਦਾ ਮਾਣ ਰੱਖੋ ਹਮੇਸ਼ਾ ਹੀ। ਜਿਹੜੇ ਹਮੇਸ਼ਾ ਆਪਣੀ ਕੌਮ ਨੂੰ ਪਿਆਰ ਕਰਦੇ ਨੇ, ਦੇਸ਼ ਨੂੰ ਪਿਆਰ ਕਰਦੇ ਨੇ, ਹਮੇਸ਼ਾ ਹੀ ਉਹਨਾਂ ਦਾ ਨਾਮ ਉੱਚਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।